Pro 99 News ਤੁਸੀਂ ਦੇਖ ਰਹੇ ਹੋ ਤੇ ਮੈਂ ਅਰਮਿੰਦਰ ਸਿੰਘ ਹੀਰਾ। ਸੋਸ਼ਲ ਮੀਡੀਆ ਅੱਜ ਕੱਲ੍ਹ ਬਹੁਤ ਤੇਜ਼ੀ ਨਾਲ ਜਿਹੜਾ ਵਾ ਆਪਣੀ ਗੱਲ ਰੱਖਣ ਦਾ ਲੋਕਾਂ ਲਈ ਇੱਕ ਵਧੀਆ ਪਲੇਟਫਾਰਮ ਆ। ਇਸੇ ਤਰ੍ਹਾਂ ਹੀ ਅੱਜ ਜਿਹੜੀ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਉਣ ਲੱਗੇ ਆ, ਰਾਤ ਉਹਨਾਂ ਦੀਆਂ ਕੁਝ ਪੋਸਟਾਂ ਜਿਹੜੀਆਂ ਵਾਇਰਲ ਹੁੰਦੀਆਂ ਨੇ, ਕਮੈਂਟ ਵਾਇਰਲ ਹੁੰਦੇ ਨੇ, ਉਹਦੇ ਵਿੱਚ ਮੰਗ ਕੀਤੀ ਜਾਂਦੀ ਆ ਵੀ ਤੁਸੀਂ ਵੀ ਆਪਣਾ ਜਿਹੜਾ ਵਾ ਕਿਸਮਤ ਨੂੰ ਅਜਮਾਓ ਤੇ ਦਾਅਵੇਦਾਰੀ ਰੱਖੋ। ਤੁਹਾਡੀ ਗੱਲਬਾਤ ਕਰਾਉਣੇ ਆ ਤੇ ਜਾਣਦੇ ਆ ਸੋਸ਼ਲ ਮੀਡੀਆ ਦਾ ਜਿਹੜਾ ਇਹ ਵਾਇਰਲ ਹੁੰਦੇ ਕੰਟੈਂਟ ਜਾਂ ਜਿਹੜੇ ਕਮੈਂਟ ਵਾਇਰਲ ਹੁੰਦੇ ਆ, ਉਹਨਾਂ ਦਾ ਕੀ ਅਸਲੀ ਸੱਚ ਹੈ। ਗੋਲਡੀ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਪਹਿਲਾਂ।
ਪਹਿਲਾਂ ਤੇ ਸਰਦਾਰ ਰਮਿੰਦਰ ਸਿੰਘ ਜੀ, ਹੀਰੇ ਭਾਜੀ, ਪਹਿਲਾਂ ਤੇ ਤੁਹਾਡਾ ਧੰਨਵਾਦ, ਤੇ ਨਾਲ ਹੀ ਜਿਹੜੇ ਇਸ ਚੈਨਲ ਨੂੰ ਦੇਖਣ ਡਏ ਆ, ਉਹਨਾਂ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ। ਬਾਕੀ ਇਹ ਆ ਵੀ ਸੋਸ਼ਲ ਮੀਡੀਆ ਤੇ ਮੈਂ ਵੀ ਦੇਖਿਆ ਸੀ ਕਿ ਬਹੁਤ ਜ਼ਿਆਦਾ ਜਿਹੜਾ ਵਾ ਮੇਰਾ ਨਾਮ ਜਿਹੜਾ ਵਾ ਚੱਲਣ ਡਿਆ ਵਾ, ਕਿਉਂਕਿ ਮੈਨੂੰ ਕਿਸੇ ਨੇ, ਮੇਰੇ ਦੋਸਤ ਨੇ ਫੋਨ ਕੀਤਾ ਵੀ ਸੋਸ਼ਲ ਮੀਡੀਆ ਤੇ ਤੁਹਾਡਾ ਨਾਮ ਆ ਰਿਹਾ ਵੀ ਤਰਨਤਾਰਨ ਦੀ ਜਿਹੜੀ ਟਿਕਟ ਆ MLA ਦੀ ਤੁਹਾਨੂੰ ਦਿੱਤੀ ਜਾਵੇ। ਮੈਂ ਯਾਰ, ਮੈਂ ਤੇ ਇਦਾਂ ਕਿਸੇ ਨੂੰ ਕਿਹਾ ਹੀ ਨਹੀਂ ਹੈਗਾ ਤੇ ਨਾ ਹੀ ਮੈਂ ਕਿਸੇ ਨੂੰ ਪਾਉਣ ਵਾਸਤੇ ਕਿਹਾ ਹੈਗਾ ਵਾ, ਪਰ ਕਹਿੰਦਾ ਵੀ ਤੁਹਾਡੇ ਵੈਲ ਵਿਸ਼ਰ ਜਿਹੜੇ ਹੈਗੇ ਆ ਉਹ ਬਹੁਤ ਜ਼ਿਆਦਾ ਤੁਹਾਡਾ ਕਰਨ ਡਏ। ਜਦੋਂ ਮੈਂ ਸੋਸ਼ਲ ਮੀਡੀਆ ਖੋਲ੍ਹ ਕੇ ਦੇਖਿਆ, ਉਹਦੇ ਉੱਤੇ ਵਾਕਿਆ ਹੀ ਮੇਰੇ ਜਿਹੜੇ ਵੈਲ ਵਿਸ਼ਰ ਆ, ਜਿਹੜੇ ਮੈਨੂੰ ਚਾਹਣ ਵਾਲੇ ਆ, ਉਹ ਮੰਗ ਉਠਾਉਣ ਡਏ ਹੈਗੇ ਆ ਕਿ ਇੱਕ ਆਮ ਘਰ ਦਾ ਬੱਚਾ ਜਿਹੜਾ 2008 ਤੋਂ ਲੈ ਕੇ ਹੁਣ ਤੱਕ MC ਚੋਣ ਲੜ ਕੇ ਜਿੱਤਿਆ ਵਾ ਤੇ ਉਹ ਅਗਾੜੀ ਵੀ ਮੌਕਾ ਲਵੇ। ਜਿੱਦਾਂ ਤੁਸੀਂ MC ਦੇ ਕੰਮ ਕੀਤੇ ਆ, 20 ਸਾਲ ਤੋਂ ਤੁਸੀਂ MC ਦੇ ਕੰਮ ਕਰਨ ਡਏ ਜੇ, ਉਸੇ ਤਰ੍ਹਾਂ ਤੁਸੀਂ MLA ਦੀ ਟਿਕਟ ਲੈ ਕੇ ਜਿਹੜਾ ਵਾ ਸ਼ਹਿਰ ਦਾ, ਹਲਕੇ ਦਾ ਵਿਕਾਸ ਕਰੋ, ਕੰਮ ਕਰੋ। ਹਰ ਭੈਣ ਭਰਾ ਨੂੰ ਜ਼ਰੂਰਤ ਹੈਗੀ ਇਸ ਵਕਤ ਉਸ ਇਨਸਾਨ ਦੀ ਜਿਹੜਾ ਉਹਨਾਂ ਦੀ ਬਾਂਹ ਫੜ ਕੇ ਉਹਨਾਂ ਦੇ ਕੰਮ ਕਰੇ।
ਗੋਲਡੀ ਜੀ, ਤੁਸੀਂ ਆਪਣੀ ਵਾਰਡ 'ਚ ਨਹੀਂ, ਸ਼ਹਿਰ 'ਚ ਬਹੁਤ ਵਧੀਆ ਤਰੀਕੇ ਨਾਲ ਵਿਚਰਦੇ ਹੋ, ਤਾਂ ਹੀ ਲੰਮੇ ਸਮੇਂ ਤੋਂ ਤੁਸੀਂ ਜਿਹੜਾ ਵਾ ਬਿਨਾਂ ਮੁਕਾਬਲਾ ਇੱਕ ਹਿਸਾਬ ਨਾਲ ਕੌਂਸਲਰ ਬਣਦੇ ਆ ਰਹੇ ਜੇ, ਲੋਕ ਕੰਮਾਂ ਨਾਲ ਬੱਝੇ ਹੁੰਦੇ ਆ। ਇਹ ਜਿਹੜੀ ਮੰਗ ਤੁਹਾਡੇ ਮਤਲਬ ਸਪੋਰਟਰਾਂ 'ਚ ਉੱਠੀ ਆ ਜਾਂ ਤੁਹਾਡੇ ਜਿਹੜੇ ਨੋਨ ਤੁਹਾਡੇ ਨਾਲ ਸੰਬੰਧ ਰੱਖਦੇ ਨੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਮਤਲਬ ਪਾਰਟੀ ਨੂੰ ਜਿਹੜਾ ਵਾ ਆਪਣੀ ਦਾਅਵੇਦਾਰੀ ਪੇਸ਼ ਕਰੋਗੇ?
ਦੇਖੋ ਜੀ, ਪਹਿਲਾਂ ਤੇ ਮੈਂ ਜਿਹੜੀ ਆ ਸਾਡੇ CM ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਸਾਡੇ ਜਿਹੜੇ ਕਨਵੀਨਰ ਆ ਇਸ ਵਕਤ ਆਲ ਇੰਡੀਆ ਦੇ, ਸਾਡੇ ਜਿਹੜੇ ਸੁਪਰੀਮੋ ਪਾਵਰ ਆ ਸ੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੇ ਅਗਾੜੀ ਪਹਿਲਾਂ ਤਾਂ ਇਹੋ ਬੇਨਤੀ ਕਰੂੰਗਾ ਵੀ ਜਿਹਨੂੰ ਵੀ ਉਹ ਪਾਰਟੀ ਸਾਡੀ ਜਿਹੜੀ ਆ ਟਿਕਟ ਦਊਗੀ, ਅਸੀਂ ਉਹਦੇ ਨਾਲ ਆ, ਅਸੀਂ ਉਹਦੀ ਡਟ ਕੇ ਮਦਦ ਕਰਾਂਗੇ। ਬਟ ਇਹ ਆ ਕਿ ਜੇ ਲੋਕ, ਜੇ ਭੈਣ ਭਰਾ ਹਲਕੇ ਦੇ ਚਾਹੁੰਦੇ ਆ ਕਿ ਗੁਰਪ੍ਰੀਤ ਸਿੰਘ ਗੋਲਡੀ ਜਿਹੜਾ ਆਮ ਘਰ ਦਾ ਬੱਚਾ ਵਾ, ਜਿਹਨੇ ਇੰਨੀ ਸੇਵਾ ਕੀਤੀ ਹੈ ਸ਼ਹਿਰ ਦੇ ਵਿੱਚ, ਕੋਈ ਕੋਨਾ ਨਹੀਂ ਹੈਗਾ, ਕੋਈ ਗਲੀ ਨਹੀਂ ਹੈਗੀ ਜਿਹਦੇ ਵਿੱਚ ਮੈਂ ਕੰਮ ਨਾ ਕੀਤਾ ਹੋਇਆ, ਮੈਨੂੰ ਲੋਕ ਜਾਣਦੇ ਨਾ ਹੋਣ। ਇਸ ਕਰਕੇ ਜੇ ਉਹ ਮੰਗ ਉਠਾਉਣ ਡਏ ਆ ਮੇਰੇ ਵੈਲ ਵਿਸ਼ਰ, ਤੇ ਮੈਂ ਚਾਹੂੰਗਾ ਕਿ ਮੈਨੂੰ ਇਹ ਜਿਹੜਾ ਵਾ ਮੌਕਾ ਜਿਹੜਾ ਵਾ ਦਿੱਤਾ ਜਾਵੇ, ਕਿਉਂਕਿ ਦੇਖੋ, ਮੰਗ ਰੱਖਣੀ ਕੋਈ ਮਾੜੀ ਗੱਲ ਨਹੀਂ ਹੈਗੀ। ਹਰ ਕੋਈ ਬੱਚਾ ਜਿਹੜਾ ਵਾ ਜਾਂ ਕੋਈ ਹਰ ਇਨਸਾਨ ਅੱਗੇ ਤਦ ਹੀ ਵੱਧਦਾ ਜੇ ਪਹਿਲੀ ਪੌੜੀ ਛੱਡੂਗਾ ਤੇ ਦੂਜੀ ਪੌੜੀ ਤੇ ਪੈਰ ਰੱਖੂਗਾ, ਫੇਰ ਹੀ ਅੱਗੇ ਵੱਧਦਾ ਹੈਗਾ ਵਾ। ਇਸ ਕਰਕੇ ਜੇ ਮੈਨੂੰ MC ਤੋਂ ਕੋਈ ਚਾਹੁੰਦਾ ਮੇਰਾ ਵੈਲ ਵਿਸ਼ਰ ਕਿ ਇਹ MLA ਦੀ ਇਲੈਕਸ਼ਨ ਲੜੇ, MLA ਬਣੇ, ਤੇ ਮੈਂ ਚਾਹੂੰਗਾ ਕਿ ਪਾਰਟੀ ਜਿਹੜੀ ਆ ਮੈਨੂੰ ਟਿਕਟ ਦੇਵੇ। ਮੈਂ ਪਾਰਟੀ ਦੀ ਟਿਕਟ ਜਿਹੜੀ ਆ ਜਿੱਤ ਕੇ ਝੋਲੀ 'ਚ ਪਾਊਂਗਾ, ਕਿਉਂਕਿ ਮੈਨੂੰ ਤਰੀਕਾ ਹੈਗਾ ਕੰਮ ਕਰਨ ਦਾ। ਮੈਂ MC ਲੜੀਆਂ ਚਾਰ ਇਲੈਕਸ਼ਨਾਂ, ਫਿਰ ਉਸ ਤੋਂ ਬਾਅਦ MLA election ਲੜੀਆਂ, MP ਇਲੈਕਸ਼ਨਾਂ ਲੜੀਆਂ ਵਾ। ਮੈਨੂੰ ਪਤਾ ਹੈਗਾ ਵਾ ਵੀ ਕਿੱਦਾਂ ਜਿਹੜਾ ਵਾ ਵਰਕਰੀ ਕਰਨੀ ਹੈ, ਕਿੱਦਾਂ ਜਿਹੜਾ ਵਾ ਇਹਨੂੰ ਅੱਗੇ ਲੈ ਕੇ ਚੱਲਣਾ ਹੈਗਾ ਮੁਹਿੰਮ ਨੂੰ। ਇਸ ਕਰਕੇ ਜਿਹੜਾ ਵਾ ਮੈਂ ਦਿਨ ਰਾਤ ਮਿਹਨਤ ਕਰਕੇ, ਮੇਰੇ ਸਾਥੀ ਦਿਨ ਰਾਤ ਮਿਹਨਤ ਕਰਕੇ ਜਿਹੜਾ ਵਾ ਇਹ ਮੁਹਿੰਮ ਨੂੰ ਅੱਗੇ ਚਲਾਵਾਂਗੇ ਤੇ ਟਿਕਟ ਵੀ ਜਿੱਤਾਂਗੇ।
ਗੋਲਡੀ ਜੀ, ਮਤਲਬ ਕਿਸ ਆਧਾਰ ਤੇ ਜਿਹੜੀ ਇਲੈਕਸ਼ਨ ਲੜਨਗੇ, ਕਿਹੜੀਆਂ ਪਾਰਟੀ ਦੀਆਂ ਉਹ ਪ੍ਰਾਪਤੀਆਂ ਗਿਣਾਉਣਗੇ ਜੇ ਉਹਨਾਂ ਨੂੰ ਟਿਕਟ ਮਿਲਦੀ ਹੈ ਤੇ?
ਦੇਖੋ ਜੀ, ਪ੍ਰਾਪਤੀਆਂ ਬਹੁਤ ਜ਼ਿਆਦੀਆਂ ਜਿਹੜੀਆਂ ਪਾਰਟੀ ਦੀਆਂ ਹੈਗੀਆਂ ਵਾ। ਸਾਡੇ ਜਿਹੜੇ ਸਰਦਾਰ ਭਗਵੰਤ ਸਿੰਘ ਜੀ ਮਾਨ ਆ, ਉਹਨਾਂ ਦੀ ਸੋਚ ਬੜੀ ਵੱਡੀ ਹੈਗੀ ਆ। ਉਹਨਾਂ ਨੇ ਆਉਂਦਿਆਂ ਸਾਰ ਹੀ ਜਿਹੜੇ ਵਾਅਦੇ ਕੀਤੇ ਸੀ, ਉਹਨਾਂ ਦੇ ਵਿੱਚੋਂ ਤਕਰੀਬਨ ਅੱਧੇ ਪੂਰੇ ਕਰ ਦਿੱਤੇ ਹੈਗੇ ਆ। ਪਹਿਲਾ ਵਾਅਦਾ ਜਿਹੜਾ ਬਿਜਲੀ ਦਾ ਸੀ, 600 ਯੂਨਿਟ ਮਾਫ ਹਰ ਘਰ ਨੂੰ, ਕਿਉਂਕਿ ਪਹਿਲਾਂ ਇਹ ਵੀ ਇੱਕ ਐਸਸੀ ਪਰਿਵਾਰ ਨੂੰ ਹੋ ਜਾਣਾ ਜਾਂ ਜ਼ਿਮੀਂਦਾਰ ਨੂੰ ਬੱਤੀ ਮਾਫ ਹੋ ਜਾਣੀ, ਤੇ ਮਿਡਲ ਕਲਾਸ ਜਿਹੜਾ ਹੈਗਾ, ਜਨਰਲ ਕੈਟਾਗਰੀ ਹੈਗੀ ਹੈ, ਜਿਹੜੇ ਲੋਕ ਬਹੁਤ ਗਰੀਬ ਹੈਗੇ, ਉਹਨਾਂ ਨੂੰ ਵਾਂਝਾ ਰੱਖਿਆ ਜਾਂਦਾ ਹਰ ਸਕੀਮ ਤੋਂ, ਪਰ ਉਹ ਇਸ ਵਕਤ ਉਹਨਾਂ ਨੂੰ ਵੀ ਮਿਲ ਰਹੀ ਆ। ਉਸ ਤੋਂ ਬਾਅਦ ਜਿਹੜਾ ਵਾ ਇਹਨਾਂ ਨੇ ਮੁਹੱਲਾ ਕਲੀਨਿਕ ਚਲਾਈ ਆ, ਉੱਥੇ ਵੀ ਹਰ ਵਰਗ ਜਿਹੜਾ ਗਰੀਬ ਪਰਿਵਾਰ ਆ, ਉੱਥੇ ਮੁਫਤ ਦਵਾਈ ਲੈਣ ਡਿਆ ਵਾ, ਬਜ਼ੁਰਗ ਲੈਣ ਡਿਆ ਆ, ਲੋਕ ਲੈਣ ਡਿਆ, ਟੈਸਟ ਕਰਾਉਣ ਡਿਆ, ਸਭ ਕੁਝ ਫ੍ਰੀ ਆ। ਤੇ ਇਸ ਕਰਕੇ ਜਿਹੜਾ ਲੋਕ ਖੁਸ਼ ਆ। ਫਿਰ ਸਕੂਲਾਂ ਦਾ ਜਿਹੜਾ ਇਹਨਾਂ ਨੇ ਸਿੱਖਿਆ ਵਾ, ਗਰੀਬ ਬੱਚਿਆਂ ਦੀ ਜਿਹੜੀ ਸਰਕਾਰੀ ਸਕੂਲ ਆ, ਉਹਨਾਂ ਨੂੰ ਬਹੁਤ ਉੱਚੇ ਪੱਧਰ ਤੇ ਇਹਨਾਂ ਚੁੱਕਿਆ ਵਾ। ਫਿਰ ਜਿਹੜਾ ਵਾ ਇਹਦੀਆਂ ਜਿਹੜੀਆਂ ਨੀਤੀਆਂ ਵਾ ਪਿੰਡਾਂ ਦੇ ਵਿੱਚ ਸਾਡੇ ਸਰਦਾਰ ਭਗਵੰਤ ਸਿੰਘ ਜੀ ਮਾਨ ਦੀਆਂ, ਪਾਣੀ, ਨਹਿਰਾਂ ਦਾ ਪਾਣੀ, ਉਹ ਵੀ ਹਰ ਪਿੰਡ ਦੇ ਵਿੱਚ ਜਿੱਥੇ ਜਿੱਥੇ ਨਹਿਰਾਂ ਦਾ ਪਾਣੀ, ਜਿੱਥੇ ਜਿੱਥੇ ਪੋਲੇ ਪੈ ਕੇ ਮਿਲ ਰਿਹਾ ਵਗਾ, ਲੋਕ ਖੁਸ਼ ਨੇ। ਆਮ ਆਦਮੀ ਪਾਰਟੀ ਤੋਂ ਲੋਕ ਖੁਸ਼ ਨੇ, ਕਿਉਂਕਿ ਸਭ ਤੋਂ ਵੱਡਾ ਮੁੱਦਾ ਜਿਹੜਾ ਹੈਗਾ ਸੀ ਉਹ ਨਸ਼ੇ ਦਾ ਸੀ। ਨਸ਼ੇ ਵਾਸਤੇ ਜੋ ਉਹਨਾਂ ਨੇ ਕੀਤਾ ਹੈਗਾ ਵਾ, ਉਹ ਤੁਹਾਨੂੰ ਪਤਾ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਬਹੁਤ ਵੱਡੇ ਵੱਡੇ ਇਹਨਾਂ ਨੇ ਜਿਹੜੇ ਮਗਰਮੱਛ ਫੜ ਕੇ ਅੰਦਰ ਕੀਤੇ ਆ, ਕਈਆਂ ਦੇ ਉੱਤੇ ਪੀਲਾ ਪੰਜਾ ਚਲਵਾਇਆ ਹੈਗਾ ਵਾ। ਇਸ ਮੁਹਿੰਮ ਤੋਂ ਵੀ ਘਰ ਘਰ ਦੇ ਵਿੱਚ ਲੋਕ ਖੁਸ਼ ਨੇ, ਗਰੀਬ ਲੋਕ ਖੁਸ਼ ਨੇ, ਬਹੁਤ ਲੋਕ ਖੁਸ਼ ਨੇ ਇਹਨਾਂ ਤੋਂ। ਇਸ ਕਰਕੇ ਜਿਹੜਾ ਵਾ ਪਾਰਟੀ ਦੀਆਂ ਇਹਨਾਂ ਨੀਤੀਆਂ ਕਰਕੇ ਜਿਹੜਾ ਵਾ ਇਹ ਸੀਟ ਜਿਹੜੀ ਆ ਭਗਵੰਤ ਸਿੰਘ ਮਾਨ ਹੁਣੀ ਜਿਹੜੀ ਆਮ ਆਦਮੀ ਪਾਰਟੀ ਹੀ ਜਿੱਤੂਗੀ। ਇਸ ਕਰਕੇ ਜਿਹੜਾ ਵਾ ਅਗਾੜੀ ਵੀ ਜਿਹੜਾ ਆਉਣ ਵਾਲੀ 2027 ਦੀ ਇਲੈਕਸ਼ਨ, ਉਹ ਵੀ ਆਮ ਆਦਮੀ ਪਾਰਟੀ ਹੀ ਜਿੱਤੂਗੀ। ਇਹਨਾਂ ਤੋਂ ਖੁਸ਼ ਹੋ ਕੇ, ਨੀਤੀਆਂ ਤੋਂ ਜਿਹੜੇ ਲੋਕ ਆ ਮੈਨੂੰ ਵੀ ਚਾਹੁੰਦੇ ਆ ਵੀ ਤੂੰ ਅਗਾੜੀ ਲੱਗ ਤੇ ਜਿਹੜਾ ਵਾ ਇਸ ਮੁਹਿੰਮ ਦੇ ਵਿੱਚ ਜਿਹੜਾ ਵਾ ਹੋਰ ਵੱਡਾ ਹੁੰਗਾਰਾ ਲੈ ਕੇ ਜਿਹੜਾ ਚੱਲ, ਅਸੀਂ ਤੇਰੇ ਨਾਲ ਆ।
ਅਕਾਲੀ ਦਲ ਤੋਂ ਸਾਬਕਾ ਵਿਧਾਇਕ ਰਹਿ ਚੁੱਕੇ ਤੁਹਾਡੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੁੰਦੇ ਆ, ਕਿਤੇ ਨਾ ਕਿਤੇ ਜਿਮਣੀ ਚੋਣ ਦੇ ਵਿੱਚ ਸ਼ਾਮਲ ਕੀਤਾ ਜਾਂਦਾ ਵਾ, ਉਹਨਾਂ ਨੂੰ ਵੀ ਹੋ ਸਕਦਾ ਟਿਕਟ ਦੀ ਦਾਅਵੇਦਾਰੀ ਕਰਕੇ ਲਿਆਂਦਾ ਹੋਵੇ ਜਾਂ ਉਹਨਾਂ ਦੀ ਕੋਈ ਸੈਟਲਮੈਂਟ ਹੋਈ ਹੋਵੇ। ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ 'ਚ ਆਏ ਨੂੰ?
ਵੇਖੋ ਜੀ, ਸਾਡੇ ਸਰਦਾਰ ਹਰਮੀਤ ਸਿੰਘ ਸੰਧੂ ਜੀ ਤਿੰਨ ਵਾਰੀ ਇੱਥੇ ਵਿਧਾਇਕ ਰਹਿ ਚੁੱਕੇ ਆ। ਉਹਨਾਂ ਨੂੰ ਵੀ ਲੱਗਾ ਵਾ ਵੀ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਚੰਗੀਆਂ ਹੈਗੀਆਂ ਵਾ, ਇਹ ਚੰਗਾ ਕੰਮ ਕਰਦੇ ਗਏ। ਉਹਨਾਂ ਤੋਂ ਖੁਸ਼ ਹੋ ਕੇ, ਤੁਹਾਨੂੰ ਪਤਾ ਵਾ ਟਕਸਾਲੀ ਅਕਾਲੀ ਸੀ, ਉਹਨਾਂ ਤੋਂ ਖੁਸ਼ ਹੋ ਕੇ ਉਹ ਇਸ ਪਾਰਟੀ ਦੇ ਵਿੱਚ ਜੁਆਇਨ ਕੀਤਾ ਵਾ। ਜੇ ਉਹ ਦਾਅਵੇਦਾਰੀ ਰੱਖਦੇ ਆ ਵੀ ਆਮ ਆਦਮੀ ਪਾਰਟੀ ਉਹਨਾਂ ਨੂੰ ਟਿਕਟ ਦਊਗੀ, ਠੀਕ ਆ, ਅਸੀਂ ਵੀ ਨਾਲ ਆ। ਪਰ ਇਹ ਆ ਵੀ ਮੈਂ ਦੇਖੋ ਆਪਣਾ ਹੱਕ ਜਿਹੜਾ ਵਾ, ਆਪਣਾ ਜਿਹੜਾ ਵਾ, ਉਹ ਜਿਹੜੇ ਮੇਰੇ ਭੈਣ ਭਰਾ ਕਹਿੰਦੇ ਆ ਵੀ ਤੂੰ ਵੀ ਅਗਾੜੀ ਲੱਗ, ਉਹਨਾਂ ਕਰਕੇ ਮੈਨੂੰ ਵੀ ਜਿਹੜੀ ਆਵਾਜ਼ ਚੁੱਕਣੀ ਪੈਣ ਡਈ ਆ। ਇਸ ਕਰਕੇ ਜਿਹੜਾ ਵਾ ਮੈਂ ਆਪਣੀ ਆਵਾਜ਼ ਵੀ ਚੁੱਕੂੰਗਾ।
ਗੱਲ ਹੀ ਗੋਲਡੀ ਜੀ, ਗੱਲ ਹੀ ਉਹਨਾਂ ਦੀ ਹੁੰਦੀ ਆ ਜਿਨ੍ਹਾਂ 'ਚ ਕੋਈ ਗੱਲ ਹੁੰਦੀ ਆ। ਤੁਹਾਡੇ ਜਿਹੜੇ ਸਪੋਰਟਰ ਨੇ ਜਾਂ ਜਿਹੜੇ ਤੁਹਾਡੇ ਸੱਜਣ ਮਿੱਤਰ ਸਾਂਝ ਵਾਲੇ ਲੋਕ ਨੇ, ਉਹ ਤੁਹਾਨੂੰ MLA ਵੇਖਣਾ ਚਾਹੁੰਦੇ। ਤੁਸੀਂ ਮਤਲਬ ਇਹ ਪਾਰਟੀ ਨੂੰ ਹੁਣੇ ਪੇਸ਼ ਕਰੋਗੇ ਆਪਣੀ ਦਾਅਵੇਦਾਰੀ?
ਜੀ, ਮੈਂ ਬਿਲਕੁਲ ਪੇਸ਼ ਕਰੂੰਗਾ ਜੀ। ਮੈਂ ਆਪਣਾ ਜਿਹੜਾ ਦਿੱਲੀ ਵੀ ਜਾਵਾਂਗਾ, ਚੰਡੀਗੜ੍ਹ ਵੀ ਜਾਵਾਂਗਾ, ਮੈਂ ਵੱਡੇ ਅਧਿਕਾਰੀਆਂ ਨੂੰ ਮਿਲੂੰਗਾ, ਉਹਨਾਂ ਤੱਕ ਜਿਹੜੀ ਹੈ ਸੋਸ਼ਲ ਮੀਡੀਆ ਰਾਹੀਂ ਜਿਹੜੀ ਮੇਰੀ ਆਵਾਜ਼ ਹੈ ਉਹ ਵੀ ਪਹੁੰਚਾਵਾਂਗਾ। ਇਸ ਕਰਕੇ ਵੇਖੋ, ਜਿੱਥੇ ਸਾਡੇ ਇਹ ਪਾਰਟੀ ਦੀ ਨੀਤੀ ਆ ਵੀ ਆਮ ਘਰਾਂ ਦੇ ਬੱਚਿਆਂ ਨੂੰ ਮੌਕਾ ਦਿੱਤਾ ਜਾਵੇ, ਤੇ ਵੇਖੋ ਜੇ ਮੈਨੂੰ ਮੌਕਾ ਦਿੰਦੇ ਆ ਤੇ ਮੈਂ ਕਹੂੰਗਾ ਵੀ ਬਹੁਤ ਵਧੀਆ ਹੈਗਾ ਵਾ। ਇਸ ਕਰਕੇ ਮੈਂ ਜਿਹੜਾ ਪਾਰਟੀ ਨੂੰ ਹੋਰ ਅਗਾੜੀ ਲੈ ਕੇ ਇਸ ਹਲਕੇ ਦੇ ਵਿੱਚ ਚੱਲੂੰਗਾ। ਇਸ ਹਲਕੇ ਛੱਡ ਕੇ ਜਿੱਥੇ ਵੀ ਮੇਰੀ ਡਿਊਟੀ ਲਾਉਣਗੇ, ਪਾਰਟੀ ਲਾਊਗੀ, ਮੈਂ ਤਨਦੇਹੀ ਨਾਲ ਆਪਣੀ ਜਿਹੜੀ ਉਹ ਨੀਤੀਆਂ ਨੂੰ, ਆਪਣੀ ਪਾਰਟੀ ਦੀਆਂ ਨੀਤੀਆਂ ਨੂੰ ਜਿਹੜਾ ਉੱਥੇ ਲੈ ਕੇ ਜਾਊਂਗਾ, ਪੇਸ਼ ਕਰੂੰਗਾ ਤੇ ਮੈਂ ਜਿਹੜਾ ਪਾਰਟੀ ਵਾਸਤੇ ਕੰਮ ਕਰੂੰਗਾ।
ਗੋਲਡੀ ਜੀ, ਮਾਫ ਕਰਨਾ, 1000 ਰੁਪਈਆ ਮਹੀਨਾ ਜਿਹੜਾ ਵਾ ਔਰਤਾਂ ਵਾਸਤੇ ਕਿਹਾ ਗਿਆ ਸੀ ਵੀ ਮਾਨ ਸਰਕਾਰ ਵੱਲੋਂ ਵੀ ਜਲਦ ਦਿੱਤਾ ਜਾਵੇਗਾ। ਬਿਜਲੀ ਦੇ ਬਿੱਲ ਦੀ, ਪਾਣੀ ਦੀ ਜਿਹੜੀ ਤੁਸੀਂ ਗੱਲ ਕੀਤੀ, ਨਹਿਰਾਂ ਦੇ ਪਾਣੀ ਦੀ, ਉਹ ਬਿਲਕੁਲ ਠੀਕ ਆ, ਪਰ ਉਹ ਅਜੇ ਤੱਕ 1000 ਰੁਪਈਆ ਜਿਹੜਾ ਵਾ ਉਹ ਔਰਤਾਂ ਨੂੰ ਨਹੀਂ ਪਾਇਆ ਗਿਆ। ਮਤਲਬ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਜੋ ਸਾਡੇ ਸਰਦਾਰ ਭਗਵੰਤ ਸਿੰਘ ਜੀ ਮਾਨ ਹੈ, ਮੁੱਖ ਮੰਤਰੀ ਆ, ਉਹ ਵਾਅਦਿਆਂ ਦੇ ਬਹੁਤ ਪੱਕੇ ਆ। ਜਿਹੜਾ ਵਾਅਦਾ ਉਹਨਾਂ ਨੇ ਇਹਨਾਂ ਬੀਬੀਆਂ ਨਾਲ ਕੀਤਾ ਹੈਗਾ, ਸਾਡੀਆਂ ਭੈਣਾਂ ਨਾਲ ਕੀਤਾ ਹੈਗਾ ਵਾ, ਉਹ ਨਿਭਾਉਣਗੇ ਜੀ, ਜਲਦੀ ਪਾਊਗਾ।
ਸੋ ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ।
Thank you ਜੀ। ਮੇਰੀ ਆਵਾਜ਼ ਚੁੱਕਣ ਵਾਸਤੇ, ਮੇਰੇ ਘਰ ਆਉਣ ਵਾਸਤੇ ਬਹੁਤ ਬਹੁਤ ਧੰਨਵਾਦ। ਮੈਂ ਸਾਰੇ ਭੈਣ ਭਰਾਵਾਂ ਅਗਾੜੀ ਅਪੀਲ ਕਰਦਾ ਵਾਂ ਕਿ ਜਿਹਨੇ ਜਿਹਨੇ ਮੇਰਾ ਭੈਣ ਭਰਾ ਨੇ ਕੰਮ ਵੇਖਿਆ, ਸ਼ਹਿਰ ਦੇ ਵਿੱਚ ਮੈਂ ਵਿਚਰਿਆ ਵਾਂ, ਜਿਹੜਾ ਕੋਈ ਮੇਰੀ ਸਪੋਰਟ ਕਰਨਾ ਚਾਹੁੰਦਾ ਵਾ ਤੇ ਅੱਗੇ ਵੱਧ ਕੇ ਮੇਰੀ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਗੁਰਪ੍ਰੀਤ ਗੋਲਡੀ ਜੀ। ਕਹਿੰਦੇ ਨੇ ਵੀ ਜਿਹੜਾ ਵੋਟਰਾਂ ਸਪੋਰਟਰਾਂ, ਜਿਹੜੇ ਮੇਰੇ ਸੱਜਣ ਮਿੱਤਰ ਨੇ, ਸਾਂਝ ਰੱਖਣ ਵਾਲੇ ਨੇ, ਉਹਨਾਂ ਵੱਲੋਂ ਇਹ ਜਿਹੜੀਆਂ ਪੋਸਟਾਂ ਜਿਹੜੀਆਂ ਵਾ ਇਹ ਵਾਇਰਲ ਕੀਤੀਆਂ ਜਾ ਰਹੀਆਂ। ਅਗਰ ਉਹ ਚਾਹੁੰਦੇ ਨੇ ਤੇ ਵੱਧ ਤੋਂ ਵੱਧ ਉਹਨਾਂ ਅਪੀਲ ਕੀਤੀ ਆ ਵੀ ਅੱਗੇ ਆ ਕੇ ਮੇਰੀ ਮਦਦ ਕਰੋ ਤੇ ਮੈਂ ਪਾਰਟੀ ਨੂੰ ਆਪਣੀ ਜਿਹੜੀ ਆ ਦਾਅਵੇਦਾਰੀ ਉਹ ਜ਼ਰੂਰ ਰੱਖਾਂਗਾ। ਬਾਕੀ ਪਾਰਟੀ ਦਾ ਜਿਹੜਾ ਹੁਕਮ ਆ ਉਹ ਸਿਰ ਮੱਥੇ। ਹੋਰ ਜਾਣਕਾਰੀਆਂ ਲਈ ਦੇਖਦੇ ਰਹੋ Pro 99 ਨਿਊਜ਼ ਤੇ ਮੈਂ ਰਮਿੰਦਰ ਸਿੰਘ ਹੀਰਾ।